ਦਸ ਸਾਲ ਪਹਿਲਾਂ ਦੀਨਾਨਗਰ ਥਾਣੇ ਉੱਪਰ ਦੋ ਹਜ਼ਾਰ ਪੰਦਰਾਂ ਵਿੱਚ ਕਸ਼ਮੀਰੀ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੌਰਾਨ ਥਾਣੇ ਨੂੰ ਅੱਤਵਾਦੀਆਂ ਤੋਂ ਕੈਪਚਰ ਕਰ ਲਿਆ ਗਿਆ ਸੀ, ਪਰ ਬਾਅਦ ਦੇ ਵਿੱਚ ਤਿੰਨਾਂ ਅੱਤਵਾਦੀਆਂ ਤੋਂ ਪੰਜਾਬ ਪੁਲਿਸ ਨੇ ਬਹਾਦਰੀ ਦੇ ਨਾਲ ਮਾਰ ਕੇ ਥਾਣੇ ਵਿੱਚੋਂ ਕਬਜ਼ਾ ਛੁਡਵਾ ਲਿਆ ਸੀ। ਇਸ ਦੌਰਾਨ ਇੱਕ ਐਸਪੀ ਦੇ ਨਾਲ ਕਈ ਅਧਿਕਾਰੀ ਵੀ, ਕੁੱਲ ਸੱਤ ਮੈਂਬਰ ਸ਼ਹੀਦ ਹੋ ਗਏ ਸੀ। ਦੀਨਾਨਗਰ ਅੱਤਵਾਦੀ ਹਮਲੇ ਦੇ ਸ਼ਹੀਦਾਂ ਨੂੰ ਅੱਜ ਸਮਾਜ ਸੇਵਾ ਵੱਲੋਂ ਕੈਂਡਲ ਮਾਰਚ ਕੱਢ ਕੇ ਸ਼ਰਧਾਂਜਲੀ ਦਿੱਤੀ ਗਈ ਹੈ।
ਜਿਹੜਾ ਦਸ ਸਾਲ ਪਹਿਲੇ ਸਾਡੇ ਦੀਨਾਨਗਰ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਕਾਇਰ ਆਤੰਕਵਾਦੀ ਦੁਆਰਾ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ ਸੰਬੰਧ 'ਚ ਇਹ ਅਸੀਂ ਅੱਜ ਪੂਰੇ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ ਅਸੀਂ ਕੈਂਡਲ ਮਾਰਚ ਕੱਢਿਆ। ਸਾਰੇ ਸ਼ਹਿਰ ਦੇ ਸਾਡੇ ਜਿੰਨੇ ਵੀ ਮਾਨ ਸਮਾਜਿਕ, ਰਾਜਨੀਤਿਕ ਦੇ ਜਥੇਬੰਦੀ ਦੇ ਵਿਅਕਤੀ ਇਕੱਠੇ ਹੋਏ ਆ। ਖਾਸ ਤੌਰ ਤੇ ਰਮੀ ਠਾਕੁਰ ਜੀ, ਮਹਿੰਗੀ ਸਾਹਿਬ ਸਾਡੇ ਧਾਰੀਵਾਲ ਤੋਂ ਆਏ ਆ, ਸਚਿਨ ਜੀ, ਚੰਦਰ ਜੀ, ਸੰਨੀ ਜੀ, ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀ ਦੀਨਾਨਗਰ ਦੀ, ਸੁਰਮੁਦੀਨ ਜੀ, ਰਮਨ ਜੀ, ਸਾਰੇ ਜਿਹੜੇ ਇੱਥੇ ਸਾਡੇ ਜੀ ਵੀਰ ਭਰਾ ਸਾਰੇ ਆਏ ਆ। ਅਸੀਂ ਅੱਜ ਸ਼ਰਧਾਂਜਲੀ ਦਿੱਤੀ ਜਿਹੜੇ ਉਦੋਂ ਸਾਡੇ ਪੁਲਿਸ ਦੇ ਜਵਾਨ, ਆਮ ਨਾਗਰਿਕ ਸ਼ਹੀਦ ਹੋਏ ਸੀ। ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰੀਦਾ। ਦੇਸ਼ ਉਹੀ ਤਰੱਕੀ ਕਰਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਆ। ਮੇਰੀ ਸਾਰੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਕਿ ਆਪਣੇ ਦੇਸ਼ ਦੀ ਤ- ਤਰੱਕੀ ਵਿੱਚ ਯੋਗਦਾਨ ਦਿਓ। ਜੈ ਸ਼੍ਰੀ ਰਾਮ।
ਤੇ ਮੰਡੀ ਜਾਂਦਾ ਸਬਜ਼ੀ ਲੈਣ ਆਪਣੀ ਕਾਰ ਤੇ, ਪੰਜ ਵਜੇ ਘਰੋਂ ਨਿਕਲਿਆ ਤੇ ਉੱਥੇ ਮੇਰੀ ਗੱਡੀ ਲੱਗੀ ਹੋਈ ਆ ਗੁਪਤਾ ਟੀਵੀ ਦਾ, ਉੱਥੇ ਗੱਡੀ ਲਾਉਂਦਾ ਰਿਹਾ ਮੈਂ। ਉੱਥੋਂ ਆ ਕੇ ਮੈਂ ਗੱਡੀ 'ਚ ਬੈਠਾ, ਗੱਡੀ ਸਟਾਰਟ ਸਟੂਟ ਕੀਤੀ ਆ, ਗੱਡੀ ਮੈਂ ਘੁਮਾਈ ਆ, ਘੁਮਾ ਕੇ ਅੱਗੇ ਡਿਵਾਈਡਰ ਦੇ ਨਾਲ ਗੱਡੀ ਅੱਗੇ ਤਿੰਨ ਬੰਦੇ ਖੜੇ ਸੀ ਉੱਪਰ ਆਰਮੀ ਯੂਨੀਫਾਰਮ 'ਚ, ਬਿਲਕੁਲ ਯੰਗ। ਮੈਂ ਦੇਖਿਆ, ਮੈਂ ਚਲੋ ਫੋਟੋ ਤੇ ਮੇਰੇ ਕੋਲ ਆਉਂਦੇ ਆਰਮੀ ਵਾਲੇ, ਕੋਈ ਗੱਲ। ਉਹ ਹਲੇ ਮੈਂ ਸੋਚਾਂ ਸੋਚਦਾ ਸੀ, ਹੁਣ ਗੋਲੀ ਮਾਰੀ ਪਹਿਲੀ ਮੇਰੀ ਆ ਸ਼ੋਲਡਰ ਤੇ ਗੋਲੀ ਵੱਜੀ। ਫਿਰ ਮੈਂ ਸਮਝ ਗਿਆ, ਮੈਂ ਕਿਹਾ ਬੰਦੇ ਗਲਤ ਆ। ਮੈਂ ਗੱਡੀ ਕੱਢਣ ਲੱਗਾ, ਫਿਰ ਤਿੰਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਉਹ ਮੇਰੇ ਫਿਰ ਇੱਕ ਆ ਬਾਂਹ ਤੇ ਇੱਧਰ ਵੱਜੀ, ਇਹ ਬਾਂਹ ਛੁੱਟ ਗਈ, ਸਟੀਅਰਿੰਗ ਛੁੱਟ ਗਿਆ, ਦੋ ਗੋਲੀਆਂ ਬਾਂਹ 'ਚ ਵੱਜ ਗਈਆਂ। ਉਹ ਗੋਲੀ ਚਲਾਉਣੋਂ ਹਟਣ ਨਾ, ਗੱਡੀ ਮੇਰੀ ਘੁੰਮ ਗਈ। ਮੈਂ ਫਿਰ ਗੱਡੀ ਦੇ ਵਿੱਚ ਅੰਦਰ ਲੰਮੇ ਪੈ ਗਿਆ, ਅੰਦਰ ਹੀ ਮੈਂ ਲੰਮੇ ਪੈ ਗਿਆ। ਮੈਂ ਕਿਹਾ ਚਲ, ਉਹਨਾਂ ਸੋਚਿਆ ਇਹ ਖਤਮ ਹੋ ਗਿਆ। ਫਿਰ ਉਹਨਾਂ ਆ ਕੇ ਮੈਨੂੰ ਉੱਥੋਂ ਕੱਢ ਕੇ ਬਾਹਰ ਸੁੱਟਤਾ। ਮੈਂ ਮੂੰਹ ਭਾਰਨ ਪੈ ਗਿਆ, ਮੇਰੇ ਹੁਣ ਇੱਕ ਲੱਤ ਮਾਰੀ, ਮੈਂ ਤਾਂ ਨਹੀਂ ਹਿੱਲਿਆ। ਚਲੋ ਪਰਮਾਤਮਾ ਨਾਂ ਲਿਆ। ਉਹ ਫਿਰ ਗੱਡੀ 'ਚ ਬਹਿ ਕੇ ਗੱਡੀ ਸਟਾਰਟ ਕਰਕੇ ਨਿਕਲ ਗਿਆ। ਫਿਰ ਬਾਅਦ 'ਚ ਉੱਠਿਆ ਮੈਂ, ਫਿਰ ਉੱਠ ਕੇ ਮੈਂ ਦੇਖਿਆ ਆਪਣਾ ਹਾਲਾਤ। ਮੈਂ ਨਾਲ ਹੀ ਸਾਡੇ ਘਰ ਲਾਗੇ, ਬਿਜਲੀ ਘਰ ਲਾਗੇ, ਪੰਜ ਨੰਬਰ ਲਾਗੇ, ਮੈਂ ਉਧਰ ਤੁਰ ਪਿਆ। ਅੱਗੋਂ ਫਿਰ ਘਰ ਦੇ ਨਿਕਲ ਆਏ ਤੇ ਤਿੰਨ ਬੰਦੇ ਇਹ ਵਾਰਦਾਤ ਹੋਈ ਸਾਰੀ। ਮੈਂ ਸਰਕਾਰ ਨੇ ਮੈਨੂੰ ਉਹਨੇ ਬਸ ਜਦੋਂ ਮੈਂ ਹਸਪੀਟਲ ਰਿਹਾ, ਢਾਈ ਮਹੀਨੇ ਮਸਾਂ ਰਿਹਾ ਮੈਂ, ਸਾਲ ਘਰ, ਮੈਨੂੰ ਤਿੰਨ ਲੱਖ ਰੁਪਏ ਦਿੱਤਾ ਸੀ ਉਹਨੇ। ਉਹਦੇ ਬਾਅਦ ਮੈਨੂੰ ਪੈਨਸ਼ਨ ਲਾਈ ਉਹਨਾਂ ਪੰਜ ਹਜ਼ਾਰ ਰੁਪਇਆ ਮਹੀਨੇ ਦੀ, ਸਰਕਾਰ ਸੀ ਬਾਦਲ ਸਾਹਿਬ। ਉਹ ਮੁੜ ਕੇ ਛੇ ਸੱਤ ਸਾਲ ਹੋਏ ਤੇ ਹੁਣ ਹਜ਼ਾਰ ਵਧਾਇਆ ਸੀ, ਛੇ ਹਜ਼ਾਰ। ਮੇਰੇ ਨਾਲ ਕੋਈ ਕਮਾਉਣ ਦਾ ਹੈ ਘਰ ਕੋਈ ਨਹੀਂ, ਮੈਂ ਇਕੱਲਾ ਹੀ ਹਾਂ। ਦਸ ਸਾਲ ਤੋਂ ਮੈਂ ਘਰ ਬੈਠਦੇ ਕੋਈ ਮੇਰਾ ਕੰਮ ਨਹੀਂ, ਕੋਈ ਕਾਰ ਨਹੀਂ।
ਦੇਖੋ, ਸਾਡੇ ਸ਼ਹਿਰ ਵਾਸੀ, ਸ਼ਹਿਰ ਵਾਸੀ ਕੀ, ਚਲੋ ਵਰਲਡ ਦੇ ਵਿੱਚ ਹੀ ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਰਹਿ ਰਹੇ ਆ, ਜਿਹੜਾ ਉਦੋਂ ਬੜਾ ਹੀ ਮੰਦਭਾਗਾ ਜਿਹੜਾ ਅ, ਦਰਦਨਾਕ ਹਾਦਸਾ ਹੋਇਆ ਸੀਗਾ, ਇਹ ਸਾਰੇ ਭਲੀ ਭਾਂਤ ਅਸੀਂ ਜਾਣੂ ਆ ਕਿ ਉਦੋਂ ਜਿਹੜਾ ਇਹ ਮਾ ਸ਼ਰਾਰਤੀ ਅਨਸਰਾਂ ਨੇ ਆਣ ਕੇ ਇਹ ਸਾਡੇ ਥਾਣੇ ਦੀਨਾਨਗਰ ਤੇ ਹਮਲਾ ਕਰਨ ਕਰਕੇ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਪੁਲਿਸ ਅਫਸਰਾਂ ਨੇ ਜਿੱਦਾਂ ਕਿ ਸਾਨੂੰ ਜਿਹੜੀਆਂ ਮੌਕੇ ਤੇ ਪਾਵਰਾਂ ਦਿੱਤੀਆਂ ਤੇ ਹਦਾਇਤਾਂ ਕੀਤੀਆਂ ਵੀ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਤੇ ਇਹਨੂੰ ਮਿਸ਼ਨ ਨੂੰ ਸਫਲ ਕੀਤਾ ਜਾਵੇ, ਤੇ ਵਾਕਿਆ ਹੀ ਸਾਡੇ ਪੁਲਿਸ ਜਜਮਾਨ ਅਫਸਰਾਂ ਨੇ ਇਹਨੂੰ ਜਿਹੜਾ ਵਾ ਸਫਲ ਕਰਕੇ ਵਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਢੇਰ ਕਰਕੇ ਸੁੱਟਿਆ। ਤੇ ਅਸੀਂ ਪ੍ਰਣ ਕਰਦੇ ਹਾਂ ਵੀ ਜਨਤਾ ਦੀ ਰਾਖੀ ਵਾਸਤੇ ਦਿਨ ਰਾਤ ਅਸੀਂ ਹਾਜ਼ਰ ਹਾਂ। ਆਉਣ ਵਾਲੇ ਸਮੇਂ ਵਿੱਚ ਵੀ ਜੇ ਕੋਈ ਇਦਾਂ ਦੀਆਂ ਔਕੜਾਂ ਆਉਂਦੀਆਂ ਨੇ ਤੇ ਅਸੀਂ ਡਟ ਕੇ ਉਹਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਬੈਠੇ ਹਾਂ। ਅਸੀਂ ਸਹਿਯੋਗ ਚਾਹੁੰਦੇ ਹਾਂ ਜਨਤਾ ਦਾ, ਸ਼ਹਿਰ ਵਾਸੀਆਂ ਦਾ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਜਿੰਨਾ ਚਿਰ ਸਾਡਾ ਸ- ਜਨਤਾ ਸਾਥ ਨਹੀਂ ਦੇਵੇਗੀ ਓਨਾ ਚਿਰ ਅਸੀਂ ਕੁਝ ਨਹੀਂ ਕਰ ਸਕਦੇ। ਪਰ ਫਿਰ ਵੀ ਜਨਤਾ ਜੇ ਸਾਡੇ ਨਾਲ ਆ ਤੇ ਅਸੀਂ ਹਰ ਪਲ, ਹਰ ਮੋੜ, ਹਰ ਗਲੀ, ਹਰ ਘਰ ਦੇ ਵਿੱਚ ਖੜੇ ਆ, ਤੁਹਾਨੂੰ ਮਿਲਾਂਗੇ, ਦਿਨ ਰਾਤ ਹਾਜ਼ਰ ਮਿਲਾਂਗੇ। ਬੜਾ ਮਾਣ ਮਹਿਸੂਸ ਹੁੰਦਾ ਵੀ ਪੁਲਿਸ ਦੀ ਬਹਾਦਰੀ ਨੂੰ ਜਿਹੜੀ ਆ ਉਹ ਅ, ਉਤਸ਼ਾਹਤ ਕੀਤਾ, ਤੁਸੀਂ ਉਛਾਲਾ ਦਿੱਤਾ ਵਾ, ਤੇ ਇਸੇ ਤਰ੍ਹਾਂ ਹੀ ਪਿੱਛੇ ਵੀ ਕਈ ਵਾਰਦਾਤਾਂ ਹੋਈਆਂ ਨੇ, ਉਹਦੇ ਵਿੱਚ ਜਿਹੜਾ ਜਨਤਾ ਨੇ ਬਹੁਤ ਸਹਿਯੋਗ ਦਿੱਤਾ ਵਾ ਤੇ ਸਾਨੂੰ ਮਾਣ ਮਹਿਸੂਸ ਹੁੰਦਾ, ਅਸੀਂ ਬੜਾ ਫਖਰ ਮਹਿਸੂਸ ਕਰਦੇ ਹਾਂ ਤੇ ਅਸੀਂ ਤਨਦੇਹੀ ਨਾਲ ਹੋਰ ਜਿਹੜਾ ਵਾ ਡਿਊਟੀ ਜਿਹੜੀ ਆ ਨਿਭਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅਸੀਂ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ, ਆਸ ਕਰਾਂਗੇ ਸ਼ਹਿਰ ਵਾਸੀ ਜਿਹੜੇ ਆ ਸਾਡਾ ਸਹਿਯੋਗ ਕਰਦੇ ਰਹਿਣ।